ਹੈਲੋ ਐਵਰੀਵਨ, ਕਿਵੇਂ ਹੋ ਤੁਸੀਂ ਸਾਰੇ? Bright Future Academy ਤੇ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਆਪਣਾ ਅੱਜ ਦਾ ਵਿਸ਼ਾ ਹੈ ਬਾਬਾ ਬੁੱਲੇ ਸ਼ਾਹ ਜੀ। ਵਧਦੇ ਹਾਂ ਆਪਣੇ ਅੱਜ ਦੇ ਪਹਿਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਦਾ ਜਨਮ ਕਿੱਥੇ ਹੋਇਆ ਸੀ? ਪਾਕਪਟਨ, ਉੱਚ ਗਿੱਲਾ, ਕਸੂਰ, ਲਾਹੌਰ। ਹਾਂਜੀ, ਦੱਸੋ, ਬਾਬਾ ਬੁੱਲਾ ਸ਼ਾਹ ਜੀ ਦਾ ਜਨਮ ਕਿੱਥੇ ਹੋਇਆ ਸੀ? ਪਾਕਪਟਨ, ਉੱਚ ਗਿੱਲਾ, ਕਸੂਰ, ਲਾਹੌਰ। ਤਾਂ ਆਪਣਾ ਰਾਈਟ ਆਨਸਰ ਹੈ ਉੱਚ ਗਿੱਲਾ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲਾ ਸ਼ਾਹ ਜੀ ਦਾ ਜਨਮ ਸੋਲਾਂ ਅੱਸੀ ਈਸਵੀ ਵਿੱਚ ਮੁਲਤਾਨ ਦੇ ਨੇੜੇ ਪਿੰਡ ਉੱਚਾ ਗਿੱਲਾ ਵਿੱਚ ਹੋਇਆ। ਬਾਬਾ ਬੁੱਲੇ ਸ਼ਾਹ ਜੀ ਦਾ ਅਸਲੀ ਨਾਂ ਕੀ ਸੀ? ਬੁੱਲਾ ਸ਼ਾਹ, ਅਬਦੁੱਲਾ ਸ਼ਾਹ, ਫਰੀਦੁੱਦੀਨ ਸ਼ਾਹ, ਅਹਿਮਦ ਸ਼ਾਹ। ਹਾਂਜੀ, ਦੱਸੋ, ਬਾਬਾ ਬੁੱਲਾ ਜੀ ਦਾ ਅਸਲੀ ਨਾਂ ਕੀ ਸੀ? ਬੁੱਲਾ ਸ਼ਾਹ, ਅਬਦੁੱਲਾ ਸ਼ਾਹ, ਫਰੀਦੁੱਦੀਨ ਸ਼ਾਹ, ਅਹਿਮਦ ਸ਼ਾਹ। ਤਾਂ ਆਪਣਾ ਰਾਈਟ ਆਨਸਰ ਹੈ ਅਬਦੁੱਲਾ ਸ਼ਾਹ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਦਾ ਸਮਾਂ ਕਿਹੜਾ ਸੀ? ਤੇਰ੍ਹਵੀਂ ਸਦੀ, ਪੰਦਰ੍ਹਵੀਂ ਸਦੀ, ਸਤਾਰ੍ਹਵੀਂ ਤੇ ਅਠਾਰ੍ਹਵੀਂ ਸਦੀ, ਉੱਨੀਵੀਂ ਸਦੀ। ਹਾਂਜੀ, ਦੱਸੋ, ਬਾਬਾ ਬੁੱਲਾ ਸ਼ਾਹ ਜੀ ਦਾ ਸਮਾਂ ਕਿਹੜਾ ਸੀ? ਤਾਂ ਆਪਣਾ ਰਾਈਟ ਆਨਸਰ ਹੈ ਸਤਾਰ੍ਹਵੀਂ ਤੇ ਅਠਾਰ੍ਹਵੀਂ ਸਦੀ। ਬਾਬਾ ਬੁੱਲਾ ਸ਼ਾਹ ਜੀ ਦਾ ਸਮਾਂ ਸੋਲਾਂ ਸੌ ਅੱਸੀ ਤੋਂ ਲੈ ਕੇ ਸਤਾਰਾਂ ਸੌ ਸਤਵੰਜਾ ਈਸਵੀ ਤੱਕ ਰਿਹਾ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲਾ ਜੀ ਕਿਹੜੇ ਸੂਫੀ ਫਕੀਰ ਦੇ ਚੇਲੇ ਸਨ? ਮੀਆਂ ਮੀਰ ਜੀ, ਸ਼ਾਹ ਇਨਾਇਤ ਕਾਦਰੀ, ਸ਼ਾਹ ਹੁਸੈਨ, ਮੀਆਂ ਅਬਦੁਲ ਸ਼ਾਹ। ਹਾਂਜੀ, ਬਾਬਾ ਬੁੱਲਾ ਸ਼ਾਹ ਜੀ ਕਿਹੜੇ ਸੂਫੀ ਫਕੀਰ ਦੇ ਚੇਲੇ ਸਨ? ਮੀਆਂ ਮੀਰ ਜੀ, ਸ਼ਾਹ ਇਨਾਇਤ ਕਾਦਰੀ, ਸ਼ਾਹ ਹੁਸੈਨ, ਮੀਆਂ ਅਬਦੁਲ ਹਕੀਮ। ਤਾਂ ਆਪਣਾ ਰਾਈਟ ਆਨਸਰ ਹੈ ਸ਼ਾਹ ਇਨਾਇਤ ਕਾਦਰੀ। ਬਾਬਾ ਬੁੱਲੇ ਸ਼ਾਹ ਜੀ ਨੇ ਆਪਣੇ ਆਤਮਿਕ ਗੁਰੂ ਸ਼ਾਹ ਇਨਾਇਤ ਕਾਦਰੀ ਤੋਂ ਸੂਫੀ ਸਿੱਖਿਆ ਪ੍ਰਾਪਤ ਕੀਤੀ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲਾ ਸ਼ਾਹ ਜੀ ਦੀਆਂ ਰਚਨਾਵਾਂ ਕਿਸ ਰੂਪ ਵਿੱਚ ਪ੍ਰਸਿੱਧ ਹਨ? ਵਾਰਾਂ, ਕਾਫੀਆਂ ਤੇ ਕੂਫੀਆਂ, ਦੋਹਰੇ, ਗਜ਼ਲਾਂ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਜੀ ਦੀਆਂ ਰਚਨਾਵਾਂ ਕਿਸ ਰੂਪ ਵਿੱਚ ਪ੍ਰਸਿੱਧ ਹਨ? ਵਾਰਾਂ, ਕਾਫੀਆਂ, ਦੋਹਰੇ, ਗਜ਼ਲਾਂ। ਤਾਂ ਆਪਣਾ ਰਾਈਟ ਆਨਸਰ ਹੈ ਕਾਫੀਆਂ। ਕਾਫੀਆਂ ਤੋਂ ਇਲਾਵਾ ਬਾਬਾ ਬੁੱਲੇ ਸ਼ਾਹ ਜੀ ਨੇ ਕਈ ਗੰਢਾਂ ਦੀ ਵੀ ਰਚਨਾ ਕੀਤੀ ਸੀ।
ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਉਸ ਤੋਂ ਪਹਿਲਾਂ ਦੇਖੋ, ਬਾਬਾ ਬੁੱਲੇ ਸ਼ਾਹ ਦੀਆਂ ਰਚਨਾਵਾਂ ਮੁੱਖ ਤੌਰ ਤੇ ਕਾਫੀਆਂ, ਕੂਫੀਆਂ ਤੇ ਬਾਰਾਮਾਹ ਦੇ ਰੂਪ ਵਿੱਚ ਮਿਲਦੀਆਂ ਹਨ। ਬਾਬਾ ਬੁੱਲੇ ਸ਼ਾਹ ਜੀ ਦੀ ਰਚਨਾਵਾਂ ਦੀ ਭਾਸ਼ਾ ਕੀ ਸੀ? ਫਾਰਸੀ, ਉਰਦੂ, ਪੰਜਾਬੀ, ਹਿੰਦੀ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਜੀ ਦੀ ਰਚਨਾਵਾਂ ਦੀ ਭਾਸ਼ਾ ਕੀ ਸੀ? ਫਾਰਸੀ, ਉਰਦੂ, ਪੰਜਾਬੀ, ਹਿੰਦੀ। ਤਾਂ ਆਪਣਾ ਰਾਈਟ ਆਨਸਰ ਹੈ ਪੰਜਾਬੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਦੀ ਰਚਨਾ ਦਾ ਮੁੱਖ ਵਿਸ਼ਾ ਕੀ ਸੀ? ਇਤਿਹਾਸ, ਰਾਜਨੀਤੀ, ਪ੍ਰੇਮ ਤੇ ਆਤਮਿਕਤਾ, ਵਿਗਿਆਨ। ਹਾਂਜੀ, ਦੱਸੋ, ਬੁੱਲੇ ਸ਼ਾਹ ਜੀ ਦੀ ਰਚਨਾ ਦਾ ਮੁੱਖ ਵਿਸ਼ਾ ਕੀ ਸੀ? ਇਤਿਹਾਸ, ਰਾਜਨੀਤੀ, ਪ੍ਰੇਮ ਤੇ ਆਤਮਿਕਤਾ, ਵਿਗਿਆਨ। ਤਾਂ ਆਪਣਾ ਰਾਈਟ ਆਨਸਰ ਹੈ ਪ੍ਰੇਮ ਤੇ ਆਤਮਿਕਤਾ। ਬੁੱਲੇ ਸ਼ਾਹ ਦੀਆਂ ਕਵਿਤਾਵਾਂ ਵਿੱਚ ਪ੍ਰੇਮ, ਸਮਾਨਤਾ, ਰੱਬ ਨਾਲ ਮਿਲਾਪ ਦਾ ਸੰਦੇਸ਼ ਦਿੱਤਾ ਗਿਆ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਦਾ ਮਜ਼ਾਰ ਕਿੱਥੇ ਸਥਿਤ ਹੈ? ਲਾਹੌਰ, ਪਾਕਪਟਨ, ਕਸੂਰ, ਅੰਮ੍ਰਿਤਸਰ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਜੀ ਦਾ ਮਜ਼ਾਰ ਕਿੱਥੇ ਸਥਿਤ ਹੈ? ਲਾਹੌਰ, ਪਾਕਪਟਨ, ਕਸੂਰ, ਅੰਮ੍ਰਿਤਸਰ। ਤਾਂ ਆਪਣਾ ਰਾਈਟ ਆਨਸਰ ਹੈ ਕਸੂਰ। ਬਾਬਾ ਬੁੱਲੇ ਸ਼ਾਹ ਜੀ ਦਾ ਮਜ਼ਾਰ ਪਾਕਿਸਤਾਨ ਦੇ ਜ਼ਿਲ੍ਹਾ ਕਸੂਰ ਵਿੱਚ ਸਥਿਤ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਦੀ ਕਵਿਤਾ ਵਿੱਚ ਸਭ ਤੋਂ ਵੱਧ ਕਿਸ ਦਾ ਜ਼ਿਕਰ ਹੁੰਦਾ ਹੈ? ਰਾਜਿਆਂ ਦਾ, ਗੁਰੂ ਚੇਲੇ ਦੇ ਸੰਬੰਧ ਦਾ, ਧਾਰਮਿਕ ਰੀਤੀ ਰਿਵਾਜ ਦਾ, ਲੋਕ ਸੰਸਾਰ ਦਾ। ਹਾਂਜੀ, ਦੱਸੋ, ਬੁੱਲੇ ਸ਼ਾਹ ਜੀ ਦੀ ਕਵਿਤਾ ਵਿੱਚ ਸਭ ਤੋਂ ਵੱਧ ਕਿਸ ਦਾ ਜ਼ਿਕਰ ਹੁੰਦਾ ਹੈ? ਰਾਜਿਆਂ ਦਾ, ਗੁਰੂ ਚੇਲੇ ਦੇ ਸੰਬੰਧ ਦਾ, ਧਾਰਮਿਕ ਰੀਤੀ ਰਿਵਾਜ ਦਾ, ਲੋਕ ਸੰਸਾਰ ਦਾ। ਤਾਂ ਆਪਣਾ ਰਾਈਟ ਆਨਸਰ ਹੈ ਗੁਰੂ ਚੇਲੇ ਦੇ ਸੰਬੰਧ ਦਾ। ਬਾਬਾ ਬੁੱਲੇ ਸ਼ਾਹ ਜੀ ਆਪਣੇ ਗੁਰੂ ਸ਼ਾਹ ਇਨਾਇਤ ਨੂੰ ਰੱਬ ਮੰਨਦੇ ਸਨ ਅਤੇ ਆਪਣੀ ਕਵਿਤਾ ਵਿੱਚ ਇਸ ਸੰਬੰਧ ਨੂੰ ਦਰਸਾਉਂਦੇ ਹਨ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਨੇ ਕਿਸ ਦੇ ਵਿਰੋਧ ਵਿੱਚ ਕਲਮ ਚਲਾਈ? ਧਰਮਾਂ ਦੀ ਵੰਡ, ਸੂਫੀ ਫਕੀਰ, ਲੋਕ ਧੁਨ, ਕਿਸਾਨੀ ਪ੍ਰਣਾਲੀ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਜੀ ਨੇ ਕਿਸ ਦੇ ਵਿਰੋਧ ਵਿੱਚ ਕਲਮ ਚਲਾਈ? ਧਰਮਾਂ ਦੀ ਵੰਡ, ਸੂਫੀ ਫਕੀਰ, ਲੋਕ ਧੁਨ, ਕਿਸਾਨੀ ਪ੍ਰਣਾਲੀ। ਤਾਂ ਆਪਣਾ ਰਾਈਟ ਆਨਸਰ ਹੈ ਧਰਮਾਂ ਦੀ ਵੰਡ।
ਬਾਬਾ ਬੁੱਲੇ ਸ਼ਾਹ ਜੀ ਨੇ ਆਪਣੀ ਕਵਿਤਾ ਰਾਹੀਂ ਹਿੰਦੂ ਮੁਸਲਮਾਨ ਵੰਡ, ਜਾਤ ਪਾਤ ਅਤੇ ਰੂੜੀਵਾਦੀ ਰਸਮਾਂ ਦਾ ਵਿਰੋਧ ਕੀਤਾ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਕਿਸ ਧਾਰਮਿਕ ਫਿਰਕੇ ਨਾਲ ਸੰਬੰਧਿਤ ਸਨ? ਨਕਸ਼ਬੰਦੀ, ਕਾਦਰੀ, ਚਿਸ਼ਤੀ, ਸੁਹਰਾਵਰਦੀ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਜੀ ਕਿਸ ਧਾਰਮਿਕ ਫਿਰਕੇ ਨਾਲ ਸੰਬੰਧਿਤ ਸਨ? ਨਕਸ਼ਬੰਦੀ, ਕਾਦਰੀ, ਚਿਸ਼ਤੀ, ਸੁਹਰਾਵਰਦੀ। ਤਾਂ ਆਪਣਾ ਰਾਈਟ ਆਨਸਰ ਹੈ ਕਾਦਰੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਦੀ ਕਵਿਤਾ ਵਿੱਚ ਕਿਸ ਲੋਕ ਸੰਗੀਤਕ ਰੂਪ ਦਾ ਵੱਡਾ ਯੋਗਦਾਨ ਹੈ? ਧੁਨ, ਕਾਫੀ, ਵਾਰ, ਭਜਨ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਜੀ ਦੀ ਕਵਿਤਾ ਵਿੱਚ ਕਿਸ ਲੋਕ ਸੰਗੀਤਕ ਰੂਪ ਦਾ ਵੱਡਾ ਯੋਗਦਾਨ ਹੈ? ਧੁਨ, ਕਾਫੀ, ਵਾਰ, ਭਜਨ। ਤਾਂ ਆਪਣਾ ਰਾਈਟ ਆਨਸਰ ਹੈ ਕਾਫੀ। ਬਾਬਾ ਬੁੱਲੇ ਸ਼ਾਹ ਜੀ ਦੀਆਂ ਕਵਿਤਾ ਨੂੰ ਕਾਫੀ ਰੂਪ ਵਿੱਚ ਗਾਇਆ ਜਾਂਦਾ ਹੈ, ਜੋ ਲੋਕਾਂ ਵਿੱਚ ਬਹੁਤ ਪ੍ਰਸਿੱਧ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਦਾ ਮਜ਼ਾਰ ਕਿਸ ਸ਼ਹਿਰ ਦੇ ਨੇੜੇ ਹੈ? ਗੁਰਦਾਸਪੁਰ, ਲਾਹੌਰ, ਕਸੂਰ, ਮੁਲਤਾਨ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਜੀ ਦਾ ਮਜ਼ਾਰ ਕਿਸ ਸ਼ਹਿਰ ਦੇ ਨੇੜੇ ਹੈ? ਗੁਰਦਾਸਪੁਰ, ਲਾਹੌਰ, ਕਸੂਰ, ਮੁਲਤਾਨ। ਤਾਂ ਆਪਣਾ ਰਾਈਟ ਆਨਸਰ ਹੈ ਕਸੂਰ। ਵਧਦੇ ਹਾਂ ਨੈਕਸਟ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਕਿਹੜੀ ਕਵਿਤਾ ਸ਼ੈਲੀ ਵਿੱਚ ਨਹੀਂ ਲਿਖਦੇ ਸਨ? ਗਜ਼ਲ, ਕਾਫੀ, ਬਾਰਾਮਾਹ, ਕੂਫੀ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਜੀ ਕਿਹੜੀ ਕਵਿਤਾ ਸ਼ੈਲੀ ਵਿੱਚ ਨਹੀਂ ਲਿਖਦੇ ਸਨ? ਗਜ਼ਲ, ਕਾਫੀ, ਬਾਰਾਮਾਹ, ਕੂਫੀ। ਤਾਂ ਆਪਣਾ ਰਾਈਟ ਆਨਸਰ ਹੈ ਗਜ਼ਲ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਦੀ ਰਚਨਾ ਦਾ ਕੇਂਦਰੀ ਸੰਦੇਸ਼ ਕੀ ਹੈ? ਧਾਰਮਿਕ ਰਸਮਾਂ, ਪ੍ਰੇਮ ਤੇ ਮਨੁੱਖਤਾ, ਰਾਜਨੀਤਿਕ ਆਜ਼ਾਦੀ, ਕਿਸਾਨੀ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਜੀ ਦੀ ਰਚਨਾ ਦਾ ਕੇਂਦਰੀ ਸੰਦੇਸ਼ ਕੀ ਹੈ? ਧਾਰਮਿਕ ਰਸਮਾਂ, ਪ੍ਰੇਮ ਤੇ ਮਨੁੱਖਤਾ, ਰਾਜਨੀਤਿਕ ਆਜ਼ਾਦੀ, ਕਿਸਾਨੀ। ਤਾਂ ਆਪਣਾ ਰਾਈਟ ਆਨਸਰ ਹੈ ਪ੍ਰੇਮ ਤੇ ਮਨੁੱਖਤਾ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ।
ਬਾਬਾ ਬੁੱਲੇ ਸ਼ਾਹ ਦੀ ਕਵਿਤਾ ਵਿੱਚ ਸਭ ਤੋਂ ਵੱਧ ਵਿਰੋਧ ਕਿਸ ਦਾ ਕੀਤਾ ਗਿਆ ਹੈ? ਗਰੀਬੀ, ਰੂੜੀਵਾਦ ਤੇ ਜਾਤ ਪਾਤ, ਬੇਰੁਜ਼ਗਾਰੀ, ਵਿਦੇਸ਼ੀ ਹਮਲੇ। ਹਾਂਜੀ, ਬਾਬਾ ਬੁੱਲੇ ਸ਼ਾਹ ਦੀ ਕਵਿਤਾ ਵਿੱਚ ਸਭ ਤੋਂ ਵੱਧ ਵਿਰੋਧ ਕਿਸ ਦਾ ਕੀਤਾ ਗਿਆ ਹੈ? ਗਰੀਬੀ, ਰੂੜੀਵਾਦ ਤੇ ਜਾਤ ਪਾਤ, ਬੇਰੁਜ਼ਗਾਰੀ, ਵਿਦੇਸ਼ੀ ਹਮਲੇ। ਤਾਂ ਆਪਣਾ ਰਾਈਟ ਆਨਸਰ ਹੈ ਰੂੜੀਵਾਦ ਤੇ ਜਾਤ ਪਾਤ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਦਾ ਗੁਰੂ ਪੇਸ਼ੇ ਨਾਲ ਕੀ ਸੀ? ਕਿਸਾਨ, ਬਾਗਬਾਨ, ਮੱਛੀਮਾਰ, ਮਲਾਹ। ਹਾਂਜੀ, ਬਾਬਾ ਬੁੱਲੇ ਸ਼ਾਹ ਜੀ ਦਾ ਗੁਰੂ ਪੇਸ਼ੇ ਨਾਲ ਕੀ ਸੀ? ਕਿਸਾਨ, ਬਾਗਬਾਨ, ਮੱਛੀਮਾਰ, ਮਲਾਹ। ਤਾਂ ਆਪਣਾ ਰਾਈਟ ਆਨਸਰ ਹੈ ਬਾਗਬਾਨ। ਬੁੱਲੇ ਸ਼ਾਹ ਜੀ ਦਾ ਗੁਰੂ ਸੀ ਸ਼ਾਹ ਇਨਾਇਤ ਕਾਦਰੀ। ਬੁੱਲੇ ਸ਼ਾਹ ਦੇ ਗੁਰੂ ਸ਼ਾਹ ਇਨਾਇਤ ਕਾਦਰੀ ਪੇਸ਼ੇ ਨਾਲ ਬਾਗਬਾਨ ਸਨ। ਵਧਦੇ ਹਾਂ ਆਪਣੇ ਅੱਜ ਦੇ ਅਠਾਰਾਂ ਨੰਬਰ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਦੀ ਕਵਿਤਾ ਕਿਹੜੇ ਕਵੀ ਦੀ ਕਵਿਤਾ ਨਾਲ ਮਿਲਦੀ ਹੈ? ਬਾਬਾ ਫਰੀਦ, ਗੁਰੂ ਨਾਨਕ ਦੇਵ ਜੀ, ਸ਼ਾਹ ਹੁਸੈਨ, ਸਾਰੇ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਜੀ ਦੀ ਕਵਿਤਾ ਕਿਹੜੇ ਕਵੀ ਦੀ ਕਵਿਤਾ ਨਾਲ ਮਿਲਦੀ ਹੈ? ਬਾਬਾ ਫਰੀਦ, ਗੁਰੂ ਨਾਨਕ ਦੇਵ ਜੀ, ਸ਼ਾਹ ਹੁਸੈਨ, ਸਾਰੇ। ਤਾਂ ਆਪਣਾ ਰਾਈਟ ਆਨਸਰ ਹੈ ਸਾਰੇ। ਬਾਬਾ ਬੁੱਲੇ ਸ਼ਾਹ ਜੀ ਦੀ ਕਵਿਤਾ ਵਿੱਚ ਬਾਬਾ ਫਰੀਦ, ਗੁਰੂ ਨਾਨਕ ਤੇ ਸ਼ਾਹ ਹੁਸੈਨ ਦੇ ਵਿਚਾਰਾਂ ਦੀ ਛਾਪ ਮਿਲਦੀ ਹੈ। ਵਧਦੇ ਹਾਂ ਆਪਣੇ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਦੀ ਕਵਿਤਾ ਵਿੱਚ ਕਿਸ ਕਿਸਮ ਦੀ ਭਾਸ਼ਾ ਵਰਤੀ ਗਈ ਹੈ? ਫਾਰਸੀ ਸ਼ਬਦਾਵਲੀ, ਉੱਚ ਕੋਟੀ ਦੀ ਅਰਬੀ, ਲੋਕ ਭਾਸ਼ਾ ਪੰਜਾਬੀ, ਸੰਸਕ੍ਰਿਤ। ਹਾਂਜੀ, ਦੱਸੋ, ਬੁੱਲੇ ਸ਼ਾਹ ਨੇ ਆਪਣੀਆਂ ਰਚਨਾਵਾਂ ਵਿੱਚ ਕਿਹੜੀ ਭਾਸ਼ਾ ਦੀ ਵਰਤੋਂ ਕੀਤੀ ਹੈ? ਫਾਰਸੀ ਸ਼ਬਦਾਵਲੀ, ਉੱਚ ਕੋਟੀ ਦੇ ਅਰਬੀ, ਲੋਕ ਭਾਸ਼ਾ ਪੰਜਾਬੀ, ਸੰਸਕ੍ਰਿਤ। ਤਾਂ ਆਪਣਾ ਰਾਈਟ ਆਨਸਰ ਹੈ ਲੋਕ ਭਾਸ਼ਾ ਪੰਜਾਬੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਦੀ ਮੌਤ ਕਦੋਂ ਹੋਈ? ਸਤਾਰਾਂ ਸੌ ਸਤਵੰਜਾ, ਸਤਾਰਾਂ ਸੌ ਅੱਸੀ, ਸੋਲਾਂ ਸੌ ਪੰਜਾਹ, ਸਤਾਰਾਂ ਸੌ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਜੀ ਦੀ ਮੌਤ ਕਦੋਂ ਹੋਈ? ਸਤਾਰਾਂ ਸੌ ਸਤਵੰਜਾ, ਸਤਾਰਾਂ ਸੌ ਅੱਸੀ, ਸੋਲਾਂ ਸੌ ਪੰਜਾਹ, ਸਤਾਰਾਂ ਸੌ। ਤਾਂ ਆਪਣਾ ਰਾਈਟ ਆਨਸਰ ਹੈ ਸਤਾਰਾਂ ਸੌ ਪੰਜਾਹ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ।
ਬਾਬਾ ਬੁੱਲੇ ਸ਼ਾਹ ਨੇ ਕਿਸ ਦੇ ਰਾਹੀਂ ਰੱਬ ਨੂੰ ਜਾਣਨ ਦੀ ਪ੍ਰੇਰਨਾ ਦਿੱਤੀ ਹੈ? ਮੰਦਰਾਂ, ਮਸਜਿਦਾਂ, ਮਨੁੱਖ ਦੇ ਅੰਦਰ, ਪਵਿੱਤਰ ਗ੍ਰੰਥਾਂ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਨੇ ਕਿਸ ਦੇ ਰਾਹੀਂ ਰੱਬ ਨੂੰ ਜਾਣਨ ਦੀ ਪ੍ਰੇਰਨਾ ਦਿੱਤੀ ਹੈ? ਮੰਦਰਾਂ, ਮਸਜਿਦਾਂ, ਮਨੁੱਖ ਦੇ ਅੰਦਰ, ਪਵਿੱਤਰ ਗ੍ਰੰਥਾਂ। ਤਾਂ ਆਪਣਾ ਰਾਈਟ ਆਨਸਰ ਹੈ ਮਨੁੱਖ ਦੇ ਅੰਦਰ। ਬਾਬਾ ਬੁੱਲੇ ਸ਼ਾਹ ਜੀ ਕਹਿੰਦੇ ਹਨ ਕਿ ਰੱਬ ਮਨੁੱਖ ਦੇ ਅੰਦਰ ਵੱਸਦਾ ਹੈ, ਉਸ ਨੂੰ ਬਾਹਰ ਨਹੀਂ, ਅੰਦਰ ਖੋਜਣਾ ਚਾਹੀਦਾ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਦਾ ਜਨਮ ਸਾਲ ਕੀ ਹੈ? ਸੋਲਾਂ ਸੌ ਪੰਜਾਹ, ਸੋਲਾਂ ਸੌ ਅੱਸੀ, ਸਤਾਰਾਂ ਸੌ, ਸਤਾਰਾਂ ਸੌ ਸਤਵੰਜਾ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਜੀ ਦਾ ਜਨਮ ਸਾਲ ਕੀ ਸੀ? ਸੋਲਾਂ ਸੌ ਪੰਜਾਹ, ਸੋਲਾਂ ਸੌ ਅੱਸੀ, ਸਤਾਰਾਂ ਸੌ, ਸਤਾਰਾਂ ਸੌ ਸਤਵੰਜਾ। ਤਾਂ ਆਪਣਾ ਰਾਈਟ ਆਨਸਰ ਹੈ ਸੋਲਾਂ ਸੌ ਅੱਸੀ। ਸਤਾਰਾਂ ਸੌ ਸਤਵੰਜਾ ਵਿੱਚ ਉਹਨਾਂ ਦਾ ਦੇਹਾਂਤ ਹੋਇਆ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਦੇ ਪਿਤਾ ਜੀ ਦਾ ਕੀ ਨਾਂ ਸੀ? ਸ਼ਾਹ ਇਨਾਇਤ, ਸ਼ਾਹ ਸ਼ਖੀ ਸ਼ਾਹ, ਸ਼ਾਹ ਮੁਹੰਮਦ ਦਰਵੇਸ਼, ਸ਼ਾਹ ਹੁਸੈਨ। ਹਾਂਜੀ, ਬੁੱਲੇ ਸ਼ਾਹ ਜੀ ਦੇ ਪਿਤਾ ਦਾ ਨਾਂ ਦੱਸੋ। ਸ਼ਾਹ ਇਨਾਇਤ, ਸ਼ਖੀ ਸ਼ਾਹ, ਸ਼ਾਹ ਮੁਹੰਮਦ ਦਰਵੇਸ਼, ਸ਼ਾਹ ਹੁਸੈਨ। ਤਾਂ ਆਪਣਾ ਰਾਈਟ ਆਨਸਰ ਹੈ ਸ਼ਾਹ ਮੁਹੰਮਦ ਦਰਵੇਸ਼। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਦੀਆਂ ਕਾਫੀਆਂ ਵਿੱਚ ਕਿਸ ਦਾ ਵਿਰੋਧ ਕੀਤਾ ਗਿਆ ਹੈ? ਫਕੀਰਾਂ ਦਾ, ਰਾਜਿਆਂ ਦਾ, ਪਖੰਡੀ ਮੌਲਵੀਆਂ ਤੇ ਪੰਡਤਾਂ ਦਾ, ਮਹਿਲਾਵਾਂ ਦਾ। ਹਾਂਜੀ, ਦੱਸੋ, ਬੁੱਲੇ ਸ਼ਾਹ ਦੀਆਂ ਕਾਫੀਆਂ ਵਿੱਚ ਕਿਸ ਦਾ ਵਿਰੋਧ ਕੀਤਾ ਗਿਆ? ਫਕੀਰਾਂ ਦਾ, ਰਾਜਿਆਂ ਦਾ, ਪਖੰਡੀ ਮੌਲਵੀਆਂ ਤੇ ਪੰਡਤਾਂ ਦਾ, ਮਹਿਲਾਵਾਂ ਦਾ। ਤਾਂ ਆਪਣਾ ਰਾਈਟ ਆਨਸਰ ਹੈ ਪਖੰਡੀ ਮੌਲਵੀਆਂ ਅਤੇ ਪੰਡਤਾਂ ਦਾ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਦੀ ਕਵਿਤਾ ਵਿੱਚ ਲੋਕ ਧਾਰਮਿਕ ਗੀਤਾਂ ਦਾ ਰੂਪ ਕਿਸ ਨੂੰ ਮਿਲਦਾ ਹੈ? ਭਜਨ, ਕੀਰਤਨ, ਕਾਫੀ, ਸਾਰੇ। ਹਾਂਜੀ, ਬਾਬਾ ਬੁੱਲੇ ਸ਼ਾਹ ਦੀ ਕਵਿਤਾ ਵਿੱਚ ਲੋਕ ਧਾਰਮਿਕ ਗੀਤਾਂ ਦਾ ਰੂਪ ਕਿਸ ਨੂੰ ਮਿਲਦਾ ਹੈ? ਭਜਨ, ਕੀਰਤਨ, ਕਾਫੀ, ਸਾਰੇ। ਤਾਂ ਆਪਣਾ ਰਾਈਟ ਆਨਸਰ ਹੈ ਕਾਫੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਪਹਿਲਾਂ ਦੇਖੋ, ਉਹਨਾਂ ਦੀਆਂ ਕਾਫੀਆਂ ਲੋਕ ਧਾਰਮਿਕ ਗੀਤਾਂ ਵਾਂਗ ਹਨ ਜੋ ਲੋਕ ਧੁਨ ਵਿੱਚ ਗਾਈਆਂ ਜਾਂਦੀਆਂ ਹਨ।
ਬਾਬਾ ਬੁੱਲੇ ਸ਼ਾਹ ਜੀ ਕਿਸ ਸ਼ਹਿਰ ਨਾਲ ਸਭ ਤੋਂ ਵੱਧ ਜੁੜੇ ਹੋਏ ਹਨ? ਲਾਹੌਰ, ਕਸੂਰ, ਪਾਕਪਟਨ, ਮੁਲਤਾਨ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਜੀ ਕਿਸ ਸ਼ਹਿਰ ਨਾਲ ਸਭ ਤੋਂ ਵੱਧ ਪ੍ਰਸਿੱਧ ਜੁੜੇ ਹੋਏ ਹਨ? ਲਾਹੌਰ, ਕਸੂਰ, ਪਾਕਪਟਨ, ਮੁਲਤਾਨ। ਤਾਂ ਆਪਣਾ ਰਾਈਟ ਆਨਸਰ ਹੈ ਕਸੂਰ। ਜੀਵਨ ਦਾ ਵੱਡਾ ਹਿੱਸਾ ਬਾਬਾ ਬੁੱਲੇ ਸ਼ਾਹ ਨੇ ਕਸੂਰ ਵਿੱਚ ਬਿਤਾਇਆ, ਜਿੱਥੇ ਉਹਨਾਂ ਦੀ ਅੱਜ ਕੱਲ੍ਹ ਮਜ਼ਾਰ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਦੀ ਕਵਿਤਾ ਦਾ ਸੰਗ੍ਰਹਿ ਕਿਸ ਨਾਂ ਨਾਲ ਪ੍ਰਸਿੱਧ ਹੈ? ਬੁੱਲੇ ਸ਼ਾਹ ਦੀਆਂ ਕਾਫੀਆਂ, ਬੁੱਲੇ ਸ਼ਾਹ ਦੀ ਬਾਣੀ, ਬੁੱਲੇ ਸ਼ਾਹ ਦੀਆਂ ਵਾਰਾਂ, ਕੋਈ ਪੁਸਤਕ ਨਹੀਂ ਮਿਲਦੀ। ਹਾਂਜੀ, ਬੁੱਲੇ ਸ਼ਾਹ ਦੀਆਂ ਕਵਿਤਾ ਦਾ ਸੰਗ੍ਰਹਿ ਕਿਸ ਨਾਮ ਨਾਲ ਪ੍ਰਸਿੱਧ ਹੈ? ਬੁੱਲੇ ਸ਼ਾਹ ਦੀਆਂ ਕਾਫੀਆਂ, ਬੁੱਲੇ ਸ਼ਾਹ ਦੀ ਬਾਣੀ, ਬੁੱਲੇ ਸ਼ਾਹ ਦੀਆਂ ਵਾਰਾਂ, ਕੋਈ ਪੁਸਤਕ ਨਹੀਂ ਮਿਲਦੀ। ਤਾਂ ਆਪਣਾ ਰਾਈਟ ਆਨਸਰ ਹੈ ਬੁੱਲੇ ਸ਼ਾਹ ਦੀਆਂ ਕਾਫੀਆਂ। ਉਹਨਾਂ ਦੀਆਂ ਰਚਨਾ ਕਾਫੀਆਂ ਦੇ ਰੂਪ ਵਿੱਚ ਇਕੱਠੀ ਕੀਤੀ ਜਾਂਦੀ ਹੈ। ਵਧਦੇ ਹਾਂ ਆਪਣੇ ਅਠਾਈ ਨੰਬਰ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਕਿਸ ਧਰਮ ਵਿੱਚ ਜਨਮੇ ਸਨ? ਹਿੰਦੂ, ਮੁਸਲਮਾਨ, ਸਿੱਖ, ਕ੍ਰਿਸਚਨ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਕਿਸ ਧਰਮ ਵਿੱਚ ਜਨਮੇ ਸਨ? ਹਿੰਦੂ, ਮੁਸਲਮਾਨ, ਸਿੱਖ, ਕ੍ਰਿਸਚਨ। ਤਾਂ ਵਧਦੇ ਹਾਂ ਆਪਣੇ ਆਪਣਾ ਰਾਈਟ ਆਨਸਰ ਹੈ ਮੁਸਲਮਾਨ। ਵਧਦੇ ਹਾਂ ਆਪਣੇ ਅਗਲੇ ਪ੍ਰਸ਼ਨ ਵੱਲ। ਪਹਿਲਾਂ ਦੇਖੋ, ਜਿਵੇਂ ਬਾਬਾ ਬੁੱਲੇ ਸ਼ਾਹ ਮੁਸਲਮਾਨ ਪਰਿਵਾਰ ਵਿੱਚ ਜਨਮੇ ਸਨ, ਪਰ ਉਹਨਾਂ ਨੇ ਮਨੁੱਖਤਾ ਨੂੰ ਹੀ ਸਭ ਤੋਂ ਵੱਡਾ ਧਰਮ ਮੰਨਿਆ ਹੈ। ਬਾਬਾ ਬੁੱਲੇ ਸ਼ਾਹ ਦੀ ਕਵਿਤਾ ਵਿੱਚ ਕਿਸ ਲਈ ਲੋਕਾਂ ਵਿੱਚ ਪ੍ਰਸਿੱਧ ਹੈ? ਮੁਸ਼ਕਿਲ ਸ਼ਬਦਾਵਲੀ, ਸਧਾਰਨ ਤੇ ਲੋਕ ਭਾਸ਼ਾ, ਰਾਜਨੀਤਿਕ ਵਿਚਾਰ, ਇਤਿਹਾਸਿਕ ਘਟਨਾਵਾਂ। ਹਾਂਜੀ, ਬਾਬਾ ਬੁੱਲੇ ਸ਼ਾਹ ਦੀ ਕਵਿਤਾ ਕਿਸ ਲਈ ਲੋਕਾਂ ਵਿੱਚ ਪ੍ਰਸਿੱਧ ਹੈ? ਮੁਸ਼ਕਿਲ ਸ਼ਬਦਾਵਲੀ, ਸਧਾਰਨ ਤੇ ਲੋਕ ਭਾਸ਼ਾ, ਰਾਜਨੀਤਿਕ ਵਿਚਾਰ, ਇਤਿਹਾਸਿਕ ਘਟਨਾਵਾਂ। ਤਾਂ ਆਪਣਾ ਰਾਈਟ ਆਨਸਰ ਹੈ ਸਧਾਰਨ ਤੇ ਲੋਕ ਭਾਸ਼ਾ। ਉਹਨਾਂ ਨੇ ਲੋਕਾਂ ਦੀ ਆਮ ਭਾਸ਼ਾ ਵਿੱਚ ਹੀ ਆਪਣੀ ਰਚਨਾ ਲਿਖੀ। ਵਧਦੇ ਹਾਂ ਅੱਜ ਦੇ ਤੀਹ ਨੰਬਰ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਦੀ ਕਵਿਤਾ ਕਿਸ ਦੇ ਖਿਲਾਫ ਇੱਕ ਬਗਾਵਤ ਹੈ? ਗੁਲਾਮੀ, ਪਖੰਡ, ਗਰੀਬੀ, ਪ੍ਰੇਮ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਦੀ ਕਵਿਤਾ ਕਿਸ ਦੇ ਖਿਲਾਫ ਇੱਕ ਬਗਾਵਤ ਹੈ? ਗੁਲਾਮੀ, ਪਖੰਡ, ਗਰੀਬੀ, ਪ੍ਰੇਮ। ਤਾਂ ਆਪਣਾ ਰਾਈਟ ਆਨਸਰ ਹੈ ਪਖੰਡ।
ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਦੀ ਕਵਿਤਾ ਦਾ ਕਵਿਤਾ ਦੀ ਲੋਕਧਾਰਾ ਕਿਹੜੀ ਹੈ? ਲੋਕ ਗੀਤ, ਸੂਫੀ ਕਾਵਿ, ਗਜ਼ਲ, ਸ਼ਬਦ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਕਿਹੜੀ ਕਾਵਿ ਧਾਰਾ ਦੇ ਕਵੀ ਸਨ? ਲੋਕ ਗੀਤ, ਸੂਫੀ ਕਾਵਿ, ਗਜ਼ਲ, ਸ਼ਬਦ। ਤਾਂ ਆਪਣਾ ਰਾਈਟ ਆਨਸਰ ਹੈ ਸੂਫੀ ਕਾਫੀ। ਉਹਨਾਂ ਦੀ ਕਵਿਤਾ ਸੂਫੀ ਪਰੰਪਰਾ ਵਿੱਚ ਕਾਫੀ ਰੂਪ ਵਿੱਚ ਮਿਲਦੀ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਦੀ ਕਵਿਤਾ ਕਿਸ ਰਸਤੇ ਤੇ ਸਿਫਾਰਿਸ਼ ਕਰਦੀ ਹੈ? ਰਾਜਨੀਤੀ, ਜੰਗ, ਪ੍ਰੇਮ, ਵਿਗਿਆਨ। ਹਾਂਜੀ, ਬਾਬਾ ਬੁੱਲੇ ਸ਼ਾਹ ਦੀ ਕਵਿਤਾ ਕਿਸ ਰਸਤੇ ਦੀ ਸਿਫਾਰਿਸ਼ ਕਰਦੀ ਹੈ? ਰਾਜਨੀਤੀ, ਜੰਗ, ਪ੍ਰੇਮ, ਵਿਗਿਆਨ। ਤਾਂ ਆਪਣਾ ਰਾਈਟ ਆਨਸਰ ਹੈ ਪ੍ਰੇਮ। ਉਹਨਾਂ ਨੇ ਮਨੁੱਖਤਾ ਤੇ ਰੱਬ ਤੱਕ ਪਹੁੰਚਣ ਦਾ ਰਸਤਾ ਪ੍ਰੇਮ ਦੱਸਿਆ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਦੇ ਸਮੇਂ ਕਿਹੜਾ ਮੁਗਲ ਬਾਦਸ਼ਾਹ ਰਾਜ ਕਰਦਾ ਸੀ? ਅਕਬਰ, ਔਰੰਗਜ਼ੇਬ, ਸ਼ਾਹਜਹਾਂ, ਬਹਾਦਰ ਸ਼ਾਹ। ਹਾਂਜੀ, ਦੱਸੋ, ਬੁੱਲੇ ਸ਼ਾਹ ਦੇ ਸਮੇਂ ਕਿਹੜਾ ਮੁਗਲ ਬਾਦਸ਼ਾਹ ਸੀ? ਅਕਬਰ, ਔਰੰਗਜ਼ੇਬ, ਸ਼ਾਹਜਹਾਂ, ਬਹਾਦਰ ਸ਼ਾਹ। ਤਾਂ ਆਪਣਾ ਰਾਈਟ ਆਨਸਰ ਹੈ ਔਰੰਗਜ਼ੇਬ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਨੇ ਧਾਰਮਿਕ ਗ੍ਰੰਥਾਂ ਤੋਂ ਵੱਧ ਕਿਸ ਨੂੰ ਮਹੱਤਵ ਦਿੱਤਾ ਹੈ? ਰਾਜਾ, ਗੁਰੂ, ਮੰਦਿਰ, ਧਨ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਨੇ ਧਾਰਮਿਕ ਗ੍ਰੰਥਾਂ ਤੋਂ ਵੱਧ ਕਿਸ ਨੂੰ ਮਹੱਤਵ ਦਿੱਤਾ ਹੈ? ਰਾਜਾ, ਗੁਰੂ, ਮੰਦਿਰ, ਧਨ। ਤਾਂ ਆਪਣਾ ਰਾਈਟ ਆਨਸਰ ਹੈ ਗੁਰੂ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਦੀ ਕਵਿਤਾ ਕਿਸ ਕਿਸਮ ਦੇ ਲੋਕਾਂ ਦੇ ਖਿਲਾਫ ਸੀ? ਸੱਚੇ ਫਕੀਰ, ਪਖੰਡੀ ਧਾਰਮਿਕ ਆਗੂ, ਕਿਸਾਨ, ਮਜ਼ਦੂਰ। ਹਾਂਜੀ, ਬਾਬਾ ਬੁੱਲੇ ਸ਼ਾਹ ਜੀ ਦੀਆਂ ਕਵਿਤਾਵਾਂ ਕਿਸ ਕਿਸਮ ਦੇ ਲੋਕਾਂ ਦੇ ਖਿਲਾਫ ਸੀ? ਸੱਚੇ ਫਕੀਰ, ਪਖੰਡੀ ਧਾਰਮਿਕ ਆਗੂ, ਕਿਸਾਨ, ਮਜ਼ਦੂਰ। ਤਾਂ ਆਪਣਾ ਰਾਈਟ ਆਨਸਰ ਹੈ ਪਖੰਡੀ ਧਾਰਮਿਕ ਆਗੂ। ਉਹਨਾਂ ਨੇ ਪਖੰਡੀ ਪੰਡਤਾਂ ਤੇ ਮੌਲਵੀ ਦੀਆਂ ਰਸਮਾਂ ਦਾ ਖੰਡਨ ਕੀਤਾ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਦੀ ਕਵਿਤਾ ਕਿਸ ਦੇ ਹੱਕ ਵਿੱਚ ਹੈ? ਧਨ, ਰਾਜਨੀਤੀ, ਸਮਾਨਤਾ, ਵੰਡ। ਹਾਂਜੀ, ਦੱਸੋ, ਬਾਬਾ ਬੁੱਲੇ ਸ਼ਾਹ ਦੀ ਕਵਿਤਾ ਕਿਸ ਦੇ ਹੱਕ ਵਿੱਚ ਹੈ? ਧਨ, ਰਾਜਨੀਤੀ, ਸਮਾਨਤਾ, ਵੰਡ। ਤਾਂ ਆਪਣਾ ਰਾਈਟ ਆਨਸਰ ਹੈ ਸਮਾਨਤਾ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ।
ਬਾਬਾ ਬੁੱਲੇ ਸ਼ਾਹ ਕਿਸ ਭਾਵਨਾ ਨੂੰ ਸਭ ਤੋਂ ਮਹੱਤਵਪੂਰਨ ਮੰਨਦੇ ਸਨ? ਪ੍ਰੇਮ, ਰਾਜ, ਧਨ, ਵਿਗਿਆਨ। ਹਾਂਜੀ, ਬਾਬਾ ਬੁੱਲੇ ਸ਼ਾਹ ਕਿਸ ਭਾਵਨਾ ਨੂੰ ਸਭ ਤੋਂ ਮਹੱਤਵਪੂਰਨ ਮੰਨਦੇ ਹਨ? ਪ੍ਰੇਮ, ਰਾਜ, ਧਨ, ਵਿਗਿਆਨ। ਤਾਂ ਆਪਣਾ ਰਾਈਟ ਆਨਸਰ ਹੈ ਪ੍ਰੇਮ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਦੀਆਂ ਕਾਫੀਆਂ ਆਮ ਤੌਰ ਤੇ ਕਿਸ ਨੇ ਗਾਈਆਂ? ਧਾਰਮਿਕ ਗਾਇਕ, ਲੋਕ ਗਾਇਕ ਅਤੇ ਕਾਵਲ ਕਵਾਲ, ਮਹਿਲਾਵਾਂ, ਰਾਜੇ। ਹਾਂਜੀ, ਬੁੱਲੇ ਸ਼ਾਹ ਜੀ ਦੀਆਂ ਕਾਫੀਆਂ ਕਿਸ ਨੇ ਗਾਈਆਂ ਸੀ? ਧਾਰਮਿਕ ਗਾਇਕ, ਲੋਕ ਗਾਇਕ ਅਤੇ ਕਵਾਲ, ਮਹਿਲਾਵਾਂ, ਰਾਜੇ। ਤਾਂ ਆਪਣਾ ਰਾਈਟ ਆਨਸਰ ਹੈ ਲੋਕ ਗਾਇਕ ਅਤੇ ਕਵਾਲ। ਉਹਨਾਂ ਦੀਆਂ ਕਾਫੀਆਂ ਲੋਕ ਗਾਇਕਾਂ ਤੇ ਕਵਾਲਾਂ ਵੱਲੋਂ ਗਾਈਆਂ ਗਈਆਂ। ਵਧਦੇ ਹਾਂ ਆਪਣੇ ਅਗਲੇ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਨੇ ਕਿਸ ਧਾਰਮਿਕ ਏਕਤਾ ਦਾ ਸੰਦੇਸ਼ ਦਿੱਤਾ? ਹਿੰਦੂ ਸਿੱਖ, ਹਿੰਦੂ ਮੁਸਲਮਾਨ, ਸਿੱਖ ਮੁਸਲਮਾਨ, ਸਾਰੇ ਧਰਮ। ਹਾਂਜੀ, ਦੱਸੋ, ਬੁੱਲੇ ਸ਼ਾਹ ਨੇ ਕਿਸ ਧਾਰਮਿਕ ਏਕਤਾ ਦਾ ਸੰਦੇਸ਼ ਦਿੱਤਾ ਸੀ? ਹਿੰਦੂ ਸਿੱਖ, ਹਿੰਦੂ ਮੁਸਲਮਾਨ, ਸਿੱਖ ਮੁਸਲਮਾਨ, ਸਾਰੇ ਧਰਮ। ਤਾਂ ਆਪਣਾ ਰਾਈਟ ਆਨਸਰ ਹੈ ਸਾਰੇ ਧਰਮ। ਬੁੱਲੇ ਸ਼ਾਹ ਨੇ ਕਿਹਾ ਕਿ ਸਾਰੇ ਧਰਮਾਂ ਦਾ ਕੇਂਦਰ ਇੱਕ ਰੱਬ ਹੈ। ਵਧਦੇ ਹਾਂ ਆਪਣੇ ਅੱਜ ਦੇ ਚਾਲੀ ਨੰਬਰ ਪ੍ਰਸ਼ਨ ਵੱਲ। ਬਾਬਾ ਬੁੱਲੇ ਸ਼ਾਹ ਜੀ ਦੀ ਕਵਿਤਾ ਕਿਹੜੇ ਧਾਰਮਿਕ ਤਰੀਕੇ ਨਾਲ ਲੋਕਾਂ ਵਿੱਚ ਪ੍ਰਸਾਰਿਤ ਹੋਈ? ਹਾਂਜੀ, ਬਾਬਾ ਬੁੱਲੇ ਸ਼ਾਹ ਦੀ ਕਵਿਤਾ ਕਿਹੜੇ ਤਰੀਕੇ ਨਾਲ ਲੋਕਾਂ ਵਿੱਚ ਪ੍ਰਸਾਰਿਤ ਹੋਈ? ਲਿਖਤ ਰੂਪ, ਗਾਇਕੀ ਤੇ ਲੋਕ ਧੁਨ, ਪੋਥੀਆਂ, ਦਰਬਾਰਾਂ। ਹਾਂਜੀ, ਦੱਸੋ, ਬੁੱਲੇ ਸ਼ਾਹ ਦੀ ਕਵਿਤਾ ਕਿਹੜੇ ਤਰੀਕੇ ਨਾਲ ਲੋਕਾਂ ਵਿੱਚ ਪ੍ਰਸਾਰਿਤ ਹੋਈ? ਲਿਖਤ ਰੂਪ, ਗਾਇਕੀ ਤੇ ਲੋਕ ਧੁਨ, ਪੋਥੀਆਂ, ਦਰਬਾਰਾਂ। ਤਾਂ ਆਪਣਾ ਰਾਈਟ ਆਨਸਰ ਹੈ ਗਾਇਕੀ ਤੇ ਲੋਕ ਧੁਨ। ਵਧਦੇ ਹਾਂ ਆਪਣੇ ਅਗਲੇ। ਤਾਂ ਆਪਣੀ ਅੱਜ ਦੇ ਚਾਲੀ ਹੀ ਕੁਐਸਚਨ ਸੀ, ਇੱਕ ਕੁਐਸਚਨ ਤੁਹਾਨੂੰ ਪੈਂਡਿੰਗ ਦਿੱਤਾ ਜਾਏਗਾ। ਬੁੱਲੇ ਸ਼ਾਹ ਨੇ ਬੁੱਲੇ ਸ਼ਾਹ ਨੇ ਕਿੰਨੀਆਂ ਕਾਫੀਆਂ ਦੀ ਰਚਨਾ ਕੀਤੀ? ਦੀ ਰਚਨਾ ਕੀਤੀ। ਇਸ ਪ੍ਰਸ਼ਨ ਦਾ ਆਨਸਰ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਹੈ। ਜੇ ਤੁਹਾਨੂੰ ਸਾਡੀ ਅੱਜ ਦੀ ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thanks for watching.